ਉਹ ਨੇੜੇ ਆ ਰਹੀਆਂ ਨੇ, ਤਿਉਂ ਤਿਉਂ ਨਵਾਂ ਕੁਝ ਨਾ ਕੁਝ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ ਹੈ। ਤੇ ਅੱਜ ਕੱਲ੍ਹ ਨਵਾਂ ਹੈ ਸਾਂਝਾ ਸਿਵਲ ਕੋਡ, ਜਿਹਦੇ ਬਾਰੇ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਉੱਤਰਾਖੰਡ ਦੀ ਸਰਕਾਰ ਨੇ। ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। ਭਾਰਤੀ ਜਨਤਾ ਪਾਰਟੀ ਨੇ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਸਾਂਝਾ ਸਿਵਲ ਕੋਡ ਲਾਗੂ ਕਰਨ ਦਾ ਅਮਲ ਸ਼ੁਰੂ ਕਰ ਦਿੱਤਾ ਹੈ ਅਤੇ ਪਾਰਟੀ ਦੀ ਹਕੂਮਤ ਵਾਲਾ ਉੱਤਰਾਖੰਡ ਇਸ ਸਬੰਧ ਵਿੱਚ ਬਿੱਲ ਸੂਬਾਈ ਵਿਧਾਨ ਸਭਾ ਵਿੱਚ ਪੇਸ਼ ਕਰਨ ਵਾਲਾ ਪਹਿਲਾ ਸੂਬਾ ਬਣ ਗਿਆ ਹੈ। ਇਹ ਬਿੱਲ ਇਸ ਪਹਾੜੀ ਸੂਬੇ ਵਿੱਚ ਸਾਰੇ ਨਾਗਰਿਕਾਂ ਲਈ ਉਹਨਾਂ ਦੇ ਧਰਮ ਨੂੰ ਕੋਈ ਤਵੱਜੋ ਦਿੱਤੇ ਬਿਨਾਂ ਵਿਆਹ, ਤਲਾਕ, ਜ਼ਮੀਨ, ਜਾਇਦਾਦ, ਵਿਰਾਸਤ, ਇਹਨਾਂ ਸਾਰਿਆਂ ਦੇ ਸਬੰਧ ਦੇ ਵਿੱਚ ਇੱਕ ਸਾਂਝਾ ਕਾਨੂੰਨ ਲਾਗੂ ਕਰਨ ਦੀ ਤਜਵੀਜ਼ ਪੇਸ਼ ਕਰਦਾ ਹੈ। ਭਾਜਪਾ ਨੇ 2019 ਦੀਆਂ ਆਮ ਚੋਣਾਂ ਲਈ ਜਾਰੀ ਆਪਣੇ ਚੋਣ ਮਨੋਰਥ ਪੱਤਰ ਵਿੱਚ ਸਾਰੇ ਦੇਸ਼ ਲਈ ਬਿਹਤਰੀਨ ਰਵਾਇਤਾਂ ਨੂੰ ਲੈ ਕੇ ਉਹਨਾਂ ਦਾ ਆਧੁਨਿਕ ਸਮੇਂ ਮੁਤਾਬਕ ਤਾਲਮੇਲ ਬਿਠਾਉਣ ਵਾਲਾ ਇੱਕੋ ਜਿਹਾ ਸਿਵਲ ਜਾਬਤਾ ਅਮਲ ਵਿੱਚ ਲਿਆਉਣ ਦਾ ਵਾਅਦਾ ਕੀਤਾ ਸੀ। ਉੱਤਰਾਖੰਡ ਸਰਕਾਰ ਦਾ ਇਹ ਇਤਿਹਾਸਕ ਕਦਮ ਸੰਵਿਧਾਨ ਦੀ ਧਾਰਾ 44 ਦੀ ਸੇਧ ਵਿੱਚ ਹੈ, ਜਿਸ ਤਹਿਤ ਸਾਂਝੇ ਸਿਵਲ ਜਾਬਤੇ ਨੂੰ ਰਿਆਸਤ ਜਾਂ ਸਟੇਟ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਵਿੱਚ ਸ਼ੁਮਾਰ ਕੀਤਾ ਗਿਆ ਹੈ। ਬਿੱਲ ਵਿੱਚ ਆਖਿਆ ਗਿਆ ਹੈ ਕਿ ਕਿਸੇ ਮਰਦ ਤੇ ਔਰਤ ਦਰਮਿਆਨ ਵਿਆਹ ਉਸ ਸੂਰਤ ਵਿੱਚ ਹੀ ਹੋ ਸਕਦਾ ਹੈ ਜੇ ਵਿਆਹ ਦੇ ਸਮੇਂ ਕਿਸੇ ਵੀ ਧਿਰ ਦਾ ਜ਼ਿੰਦਾ ਜੀਵਨ ਸਾਥੀ, ਭਾਵ ਪਤੀ ਪਤਨੀ, ਨਾ ਹੋਵੇ। ਇਸ ਤਰ੍ਹਾਂ ਇਹ ਬਹੁ-ਵਿਆਹਤ ਤੇ ਬਹੁਪਤੀ ਵਰਗੇ ਵੇਲਾ ਵਿਹਾ ਚੁੱਕੇ ਤੇ ਨਾ ਵਾਜਬ ਰੀਤੀ ਰਿਵਾਜਾਂ ਉੱਤੇ ਮਜ਼ਬੂਤੀ ਨਾਲ ਪਾਬੰਦੀ ਲਾਈ ਜਾ ਸਕੇਗੀ। ਇਸ ਵਿੱਚ ਤਲਾਕ ਜਾਂ ਵਿਆਹ ਟੁੱਟ ਜਾਣ ਤੋਂ ਬਾਅਦ ਕੋਈ ਅਪੀਲ ਲਟਕਦੀ ਨਾ ਹੋਣ ਦੀ ਸੂਰਤ ਵਿੱਚ ਮੁੜ ਵਿਆਹ ਕਰਾਉਣ ਦੀ ਵੀ ਤਜਵੀਜ਼ ਹੈ। ਇਹ ਕਦਮ ਲਿੰਗ ਬਰਾਬਰੀ ਲਿਆਉਣ, ਖਾਸ ਕਰ ਔਰਤਾਂ ਦੇ ਹੱਕਾਂ ਦੀ ਰਾਖੀ ਪੱਖੋਂ ਬਹੁਤ ਜ਼ਿਆਦਾ ਮਦਦਗਾਰ ਸਾਬਤ ਹੋ ਸਕਦੇ ਆ, ਇਹ ਸਭ ਕੁਝ ਕਲੇਮ ਕੀਤਾ ਜਾ ਰਿਹਾ। ਦੂਜੇ ਪਾਸੇ ਬਿੱਲ ਵਿੱਚ ਲਿਵ ਇਨ ਰਿਲੇਸ਼ਨਸ਼ਿਪ, ਜਿਹਨਾਂ ਵਿੱਚ ਜੋੜੇ ਦੇ ਬਿਨਾਂ ਵਿਆਹ ਇਕੱਠਿਆਂ ਰਹਿਣ ਸੰਬੰਧੀ ਸਖਤ ਨੇਮਬੰਦੀ ਤਜਵੀਜ਼ਾਂ ਲਿਆ ਕੇ ਪਿਛਾਂਹ ਖਿੱਚੂ ਕਦਮ ਵੀ ਚੁੱਕਿਆ ਗਿਆ ਹੈ। ਬਿੱਲ ਵਿੱਚ ਤਜਵੀਜ਼ ਹੈ ਕਿ ਜੋੜਿਆਂ ਨੂੰ ਇਕੱਠੇ ਰਹਿਣਾ ਸ਼ੁਰੂ ਕਰਨ ਦੇ ਇੱਕ ਮਹੀਨੇ ਦੌਰਾਨ ਲਾਜ਼ਮੀ ਤੌਰ ਤੇ ਆਪਣੇ ਰਿਸ਼ਤੇ ਬਾਰੇ ਰਜਿਸਟਰਾਰ ਕੋਲ ਆਪੋ ਆਪਣਾ ਬਿਆਨ ਦਾਖਲ ਕਰਨਾ ਪਵੇਗਾ ਅਤੇ ਅਜਿਹਾ ਨਾ ਕਰਨ ਤੇ ਉਹਨਾਂ ਨੂੰ 3 ਮਹੀਨੇ ਤੱਕ ਦੀ ਕੈਦ ਜਾਂ ਜੁਰਮਾਨਾ ਜਾਂ ਦੋਵੇਂ ਸਜ਼ਾਵਾਂ ਹੋ ਸਕਦੀਆਂ ਹਨ। ਇਹ ਪ੍ਰੋਵੀਜ਼ਨ ਵੀ ਉਹਦੇ ਵਿੱਚ ਪਾਈ ਗਈ ਆ।
ਇਸ ਸਖਤ ਵਿਵਸਥਾਵਾਂ ਦੀ ਲਿਵ ਇਨ ਰਿਲੇਸ਼ਨਸ਼ਿਪ ਵਾਲੇ ਜੋੜਿਆਂ ਨੂੰ ਨਿਸ਼ਾਨਾ ਬਣਾਉਣ ਲਈ ਦੁਰਵਰਤੋਂ ਕੀਤੇ ਜਾਣ ਦਾ ਵੀ ਖਦਸ਼ਾ ਇਹਦੇ ਵਿੱਚ ਪ੍ਰਗਟਾਇਆ ਜਾ ਰਿਹਾ। ਭਾਜਪਾ ਦੀ ਹਕੂਮਤ ਵਾਲੇ ਦੂਜੇ ਸੂਬਿਆਂ ਵੱਲੋਂ ਵੀ ਭਾਵੇਂ ਦੇਸ਼ ਭਰ ਉੱਤਰਾਖੰਡ ਵਾਲੀ ਹੀ ਲੀਹ ਉੱਤੇ ਤੁਰੇ ਜਾਣ ਦੇ ਪੂਰੇ ਆਸਾਰ ਹਨ, ਪਰ ਇਸ ਤੋਂ ਪਹਿਲਾਂ ਬਿੱਲ ਨੂੰ ਹਰ ਪੱਖ ਤੋਂ ਨਿਆਂ ਸੰਗਤ ਬਣਾਏ ਜਾਣ ਲਈ ਪੂਰੀ ਤਰ੍ਹਾਂ ਦਰੁਸਤ ਕੀਤੇ ਜਾਣ ਦੀ ਲੋੜ ਹੈ। ਦੇਸ਼ ਵਿੱਚ ਵੰਨ ਸੁਵੰਨਤਾ ਦਾ ਸਤਿਕਾਰ ਕਰਦਿਆਂ ਇਕਸਾਰਤਾ ਯਕੀਨੀ ਬਣਾਉਣ ਸੰਬੰਧੀ UCC ਭਾਵੇਂ ਜ਼ਰੂਰੀ ਹੈ, ਇਹ ਸੰਵਿਧਾਨ ਦੇ ਵਿੱਚ ਵੀ ਕਿਹਾ ਗਿਆ ਹੈ, ਪਰ ਇਸ ਨੂੰ ਦੇਸ਼ ਭਰ ਵਿੱਚ ਲਾਗੂ ਕਰਨਾ ਬਹੁਤ ਵੱਡਾ ਚੁਣੌਤੀ ਵਾਲਾ ਕੰਮ ਹੈ। ਇਹ ਜ਼ਿੰਮੇਵਾਰੀ ਭਾਜਪਾ ਦੇ ਮੋਢਿਆਂ ਉੱਤੇ ਹੈ ਕਿ ਉਹ ਵਿਰੋਧੀ ਪਾਰਟੀਆਂ ਨੂੰ ਇਹ ਭਰੋਸਾ ਦਿਵਾਵੇ ਕਿ ਉਸ ਦਾ ਇਹ ਵੱਡਾ ਕਦਮ ਸਮਾਜਿਕ ਨਿਆਂ ਤੇ ਜਨਤਕ ਭਲਾਈ ਵੱਲ ਸੇਧਤ ਹੈ, ਨਾ ਕਿ ਸਿਆਸੀ ਅਤੇ ਚੁਣਾਵੀ ਗਿਣਤੀਆਂ ਮਿਣਤੀਆਂ ਉੱਤੇ ਆਧਾਰਿਤ ਹੈ। ਦੋਸਤੋ, ਇਹਦੇ ਵਿੱਚ ਇੱਕ ਖਾਸ ਗੱਲ ਜਿਹੜੀ ਹੋਰ ਕੀਤੀ ਗਈ ਆ, ਉਹ ਇਹ ਹੈ ਕਿ ਇਸ ਦੇ ਵਿੱਚ ਜਿਹੜੇ ਟਰਾਈਬਲ ਕਲਾਸ ਹੈਗੀ ਆ, ਜਿਹੜੇ ਕਬੀਲੇ ਹੈਗੇ ਨੇ, ਉਹਨਾਂ ਦੇ ਉੱਪਰ ਇਹ ਜਿਹੜਾ ਲਾਗੂ ਨਹੀਂ ਹੋਏਗਾ। ਤੇ ਇਸ ਤੋਂ ਇੱਕ ਐਕਸਕਲੂਜ਼ਨ ਜਿਹੜੀ ਆਪਾਂ ਕਹਿੰਦੇ ਆ ਵੀ ਦੇਖਿਆ ਜਾਂਦਾ ਕਿ ਦੇਸ਼ ਦੇ ਵਿੱਚ ਜਿਹੜੇ ਗਰੀਬ ਵਰਗ ਹੁੰਦੇ ਆ, ਉਹਨਾਂ ਦੇ ਵਿੱਚ ਇਹ ਜਿਹੜੀ ਨਿਯਮ ਹੈਗਾ, ਇਹਦੀ ਜ਼ਿਆਦਾ ਲੋੜ ਰਹਿੰਦੀ ਆ, ਪਰ ਉਹਨਾਂ ਉੱਪਰ ਇਹ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਦੀ ਜਿਹੜੀ ਵਿਲ ਹੈਗੀ ਆ, ਸਰਕਾਰ ਦਾ ਇਹਦੇ ਪਿੱਛੇ ਏਜੰਡਾ ਹੈ, ਉਹ ਸ਼ਾਇਦ ਯੂਨੀਫਾਰਮ ਸਿਵਲ ਕੋਡ ਨਾ ਹੋਵੇ, ਜਿਹੜਾ ਉਹਨਾਂ ਦਾ ਪਹਿਲਾਂ ਚੱਲ ਰਿਹਾ ਏਜੰਡਾ ਹੈ ਕਿ ਉਹਨਾਂ ਨੇ ਦੇਸ਼ ਦੇ ਵਿੱਚ ਦੋ ਵਰਗਾਂ ਦੇ ਵਿੱਚ ਹਿੰਦੂ ਮੁਸਲਮਾਨ ਦਾ ਮਾਮਲਾ ਲੈ ਕੇ ਵੰਡ ਪਾਉਣ ਦੀ ਜਿਹੜੀ ਨੀਤੀ ਹੈਗੀ ਆ, ਉਹ ਵੀ ਇਹਦੇ ਵਿੱਚੋਂ ਝਲਕ ਰਹੀ ਆ। ਦੂਸਰੇ ਨੰਬਰ ਦੇ ਉੱਪਰ ਇਹ ਜਿਹੜਾ ਬਿੱਲ ਹੈਗਾ, ਇਹ ਮਾਡਰਨਾਈਜੇਸ਼ਨ ਦੇ ਵਿਰੋਧ ਦੇ ਵਿੱਚ ਵੀ ਹੈਗਾ, ਕਿਉਂਕਿ ਜਿੱਦਾਂ ਅਸੀਂ ਦੇਖਦੇ ਹਾਂ ਕਿ ਜਿਹੜੇ ਲੜਕੇ ਲੜਕੀਆਂ ਜਿਹੜੇ ਚੱਲ ਰਹੇ ਪਹਿਲੇ ਕਾਨੂੰਨਾਂ ਦੇ ਤਹਿਤ ਉਹ ਆਪਣਾ ਜੀਵਨ ਬਸਰ ਨਹੀਂ ਕਰ ਪਾ ਰਹੇ ਹੁੰਦੇ, ਉਹ ਲਿਵ ਇਨ ਦੇ ਵਿੱਚ ਆ ਜਾਂਦੇ ਨੇ ਤੇ ਉੱਥੇ ਉਹਨਾਂ ਦੀ ਦੋਹਾਂ ਦੀ ਅੰਡਰਸਟੈਂਡਿੰਗ ਹੁੰਦੀ ਹੈ ਤੇ ਪੂਰੇ ਵਰਲਡ ਦੇ ਵਿੱਚ ਚੱਲ ਰਿਹਾ। ਪਰ ਇੱਥੇ ਇਹ ਕਾਨੂੰਨ ਉਹਨਾਂ ਨੂੰ ਇਹ ਇਜਾਜ਼ਤ ਨਹੀਂ ਦਿੰਦਾ। ਉਹਨਾਂ ਨੂੰ ਦੁਬਾਰਾ ਤੇ ਕਹਿੰਦੇ ਆ ਕਿ ਤੁਸੀਂ ਰਜਿਸਟਰਾਰ ਕੋਲੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਾਓ। ਜੇਕਰ ਉਹ ਨਹੀਂ ਕਰਾਉਣਗੇ ਤਾਂ ਉਹਨਾਂ ਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਹੋ ਸਕਦੀ ਆ। ਇਸ ਥਾਂ ਦੇ ਉੱਪਰ ਵੀ ਇਹ ਉਹਨਾਂ ਦੇ ਵਿਰੋਧ ਦੇ ਵਿੱਚ ਜਾਂਦਾ ਤੇ ਇਹ ਇਹਦੀਆਂ ਜਿਹੜੀਆਂ ਘਾਟਾਂ ਹੈਗੀਆਂ ਨੇ, ਇਹਨਾਂ ਦੇ ਬਾਰੇ ਦੇ ਵਿੱਚ ਸੋਚਿਆ ਜਾਣਾ ਚਾਹੀਦਾ। ਦੋਸਤੋ, ਅਜਿਹਾ ਕੁਛ ਲਿਆ ਕੇ ਅਸੀਂ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव।